ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪਿੰਡ ਛਾੜ ਦੇ ਸਥਿਤ ਪਿੰਡ ਦੇ ਵਾਪਰੀ ਸੁਲਤਾਨ ਪਿੰਡ ਦੇ ਰੋਡ ਦੇ ਨੇੜੇ ਬਾਜ਼ਾਰ ਦੇ ਵਿੱਚ ਰਹਿਣ ਵਾਲੇ ਹਰਪ੍ਰੀਤ ਸਿੰਘ ਦਾ ਵਿਆਹ 8 ਮਹੀਨੇ ਪਹਿਲਾਂ ਹੋਣ ਵਾਲਾ ਸੀ। ਉਸਦੇ ਪਰਿਵਾਰ ਨੇ ਫਰਵਰੀ 'ਚ ਵਿਆਹ ਦਾ ਪ੍ਰਬੰਧ ਕੀਤਾ ਸੀ ਅਤੇ 15 ਫਰਵਰੀ ਨੂੰ ਵਿਆਹ ਦੇ ਬਰਾਤ ਸੀ ਅਤੇ ਘਰ ਦੇ ਵਿਆਹ ਦੀ ਤਿਆਰੀਆਂ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਸਨ। ਸ਼ਗਨ ਦੇ ਸੋਨੇ ਦੇ ਬਦਲੇ ਰਸਮ ਅਦਾ ਵੀ ਕੀਤੀਆਂ ਜਾ ਰਹੀਆਂ ਸਨ ਅਤੇ ਇਸ ਮੌਕੇ 'ਤੇ 14 ਫਰਵਰੀ ਨੂੰ ਸਵੇਰੇ 5 ਵਜੇ ਦੇ ਕਰੀਬ ਲੜਕੀ ਦੇ ਪਰਿਵਾਰ ਨੇ ਇੱਕ ਫੋਨ ਆਇਆ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਧੀ ਕਰਨਦੀਪ ਕੌਰ ਲਾਪਤਾ ਹੋ ਗਈ ਹੈ। ਉਹਨਾਂ ਨੇ ਦੋਸ਼ ਲਗਾਇਆ ਕਿ ਲੜਕੀ ਦਾ ਪਰਿਵਾਰ ਪਿਛਲੇ 8 ਮਹੀਨਿਆਂ ਤੋਂ ਵਿਆਹ ਦੀ ਤਰੀਕ ਮੁਲਤਵੀ ਕਰ ਰਿਹਾ ਸੀ, ਕਿਉਂਕਿ ਉਸ ਦਾ ਪ੍ਰੇਮ ਸੰਬੰਧ ਸਨ। ਉਸਨੇ ਕਿਹਾ ਕਿ ਇੱਕ ਦਿਨ ਪਹਿਲਾਂ ਇੱਕ ਨੌਜਵਾਨ ਨੇ ਉਸ ਨੂੰ ਫੋਨ ਕਰਕੇ ਦੱਸਿਆ ਕਿ ਉਸ ਨੂੰ ਕਰਨਦੀਪ ਇੱਕ ਰਿਸ਼ਤੇ ਵਿੱਚ ਹਨ ਅਤੇ ਉਹ ਵਿਆਹ ਕਰਨਾ ਚਾਹੁੰਦੇ ਹਨ। ਉਹਨਾਂ ਨੇ ਇਸ ਰਿਸ਼ਤੇ ਤੋੜਨਾ ਚਾਹੀਦਾ ਹੈ। ਉਸਨੇ ਕਿਹਾ ਕਿ ਲੜਕੀ ਦੇ ਪਰਿਵਾਰ ਨੇ ਉਸ ਨੂੰ ਵੱਡੇ ਬਦਨਾਮੀ ਦਾ ਕੀਤੀ ਹੈ, ਪਰ ਉਸ ਨੂੰ ਲੱਖਾਂ ਦਾ ਨੁਕਸਾਨ ਵੀ ਪਹੁੰਚਿਆ ਹੈ। ਉਸਨੇ ਕਿਹਾ ਕਿ ਇਸ ਮਾਮਲੇ ਬਾਰੇ ਲੜਕੀ ਦੇ ਪਰਿਵਾਰ ਨੇ ਕਈ ਵਾਰ ਫੋਨ ਕੀਤਾ ਗਿਆ, ਪਰ ਉਹਨਾਂ ਨੇ ਕੋਈ ਠੋਸ ਜਵਾਬ ਨਹੀਂ ਦਿੱਤਾ। ਅਸੀਂ ਫੋਨ ਵੀ ਕੱਟ ਦਿੱਤਾ। ਉਸਨੇ ਕਿਹਾ ਕਿ ਇਸ ਖਾਸ ਪੁਲਿਸ ਸਟੇਸ਼ਨ ਵਿੱਚ ਲਿਖਤੀ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਸ ਦੇ ਪਰਿਵਾਰ ਸੰਬੰਧੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਘਰਾਂ ਦੇ ਵਿੱਚ ਪਕਵਾਨ ਬਣੇ ਪਏ ਹਨ ਤੇ ਰਿਸ਼ਤੇਦਾਰ ਪਹੁੰਚ ਚੁੱਕੇ ਹਨ। ਇਸ ਦੌਰਾਨ ਜੀ ਮਾਯੂਸੀ ਸਾਹਮਣੇ ਦੇ ਨਾਲ ਆਪਣੇ ਆਪ ਵਿੱਚ ਸ਼ਰਮਸਾਰ ਘਟਨਾਵਾਂ ਕਰਨ ਵਾਲੀਆਂ ਨਜ਼ਰ ਆਉਂਦੀਆਂ ਹਨ, ਕਿਉਂਕਿ ਇੱਕ ਪਰਿਵਾਰ ਦੇ ਵਿੱਚ ਵਿਆਹ ਦੇ ਜਿੱਥੇ ਕਾਰਡ ਤੇ ਹੋਰ ਤਿਆਰੀਆਂ ਹੋ ਚੁੱਕੀਆਂ ਸਨ, ਇਸ ਚੀਜ਼ ਦੇ ਨਾਲ ਮਾਯੂਸੀ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਵਿਆਹ ਦੀ ਬਹੁਤ ਖੁਸ਼ੀ ਅਤੇ ਪਿਆਰਾਂ ਨਾਲ ਬਣਾਏ ਗਏ ਇੱਕ ਪਰਿਵਾਰ ਦਾ ਸਾਂਝ, ਦੋ ਘਰਾਂ ਦਾ ਮੇਲ ਹੁੰਦਾ ਹੈ। ਇਸ ਨਾਲ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਕਿ ਅੱਜ ਦਾ ਮਾਹੌਲ ਕਈ ਸਿਰਜਣਾ ਬਣ ਰਹੀ ਹੈ। ਇਸ ਦੇ ਨਾਲ ਦੋਏ ਘਰਾਂ ਦੀ ਮਾਯੂਸੀ ਦਾ ਕਾਰਨ ਬਣਦਾ ਜਾ ਰਹੇ ਹਨ। ਇਹ ਤਸਵੀਰਾਂ ਵਿੱਚ ਦੇਖ ਸਕਦੇ ਹੋ, ਰਿਸ਼ਤੇ ਲਈ ਜੋ ਸਮਾਨ ਤਿਆਰ ਕੀਤੇ ਗਏ ਹਨ ਅਤੇ ਕਿਵੇਂ ਰਸਮਾਂ ਦੇ ਲਈ ਕੱਪੜੇ ਲੀੜੇ ਹੋਰ ਵਿਆਹਾਂ ਦੀ ਤਿਆਰੀਆਂ ਕੀਤੀਆਂ ਜਾ ਚੁੱਕੀਆਂ ਸਨ। ਪਰ ਇਸ ਤਰ੍ਹਾਂ ਹੋਣਾ ਨਾਲ ਨਾਲ ਆਪਦੇ ਆਪ ਵਿੱਚ ਇੱਕ ਸ਼ਰਮਸਾਰ ਘਟਨਾ ਬਣ ਜਾਂਦੀ ਹੈ, ਕਿਉਂਕਿ ਇਸ ਦੇ ਨਾਲ ਦੇਖ ਸਕਦੇ ਹੋ ਪਰਿਵਾਰ ਦੇ ਵਿੱਚ ਕਿਵੇਂ ਮੂੰਹ ਮਾਯੂਸੀ ਵਾਂਗ ਛਾਏ ਪਏ ਹਨ, ਕਿਉਂਕਿ ਪਰਿਵਾਰ ਦੇ ਵਿੱਚ ਇੱਕ ਦੇਖ ਸਕਦੇ ਹੋ ਕਿਵੇਂ ਜਿੱਥੇ ਕਿ ਘਰ ਦੇ ਵਿੱਚ ਢੋਲ ਢਮੱਕੇ ਵੱਜਣੇ ਸੀ, ਪਰ ਉੱਥੇ ਹੁਣ ਸੁੰਨ ਸਰਾਏ ਹੋਈ ਪਈ ਹੈ ਤੇ ਦੇਖੋ ਸਕਦੇ ਹੋ ਕਿਵੇਂ ਰੋ ਰੋ ਕੇ ਉਸ ਦਾ ਬੁਰਾ ਹਾਲ ਹੈ, ਕਿਉਂਕਿ ਇੱਕ ਤਰ੍ਹਾਂ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਮੌਕੇ 'ਤੇ ਹੋ ਜਾਣਾ ਆਪਣੇ ਆਪ 'ਚ ਇੱਕ ਬਦਨਾਮੀ ਦਾ ਕਾਰਨ ਬਣ ਜਾਂਦਾ ਹੈ, ਜਿਸ ਦੇ ਨਾਲ ਕਈ ਵਾਰ ਦੇਖਦੇ ਹਾਂ ਵੀ ਘਰਾਂ ਦੇ ਵਿੱਚ ਦੋ ਤਰ੍ਹਾਂ ਦੇ ਵਿੱਚ ਨੁਕਸਾਨ ਤੇ ਕਾਫੀ ਲੜਾਈ ਝਗੜੇ ਵੀ ਹੋ ਜਾਂਦੇ ਹਨ। ਅਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਈ ਹੈ, ਜਿਸ ਦੇ ਨਾਲ ਉਹਨਾਂ ਦੇ ਆਪਣੇ ਆਪ ਦੇ ਵਿੱਚ ਘਰ ਦੇ ਵਿੱਚ ਮਾਯੂਸੀ ਛਾਈ ਹੈ। ਤਸਵੀਰਾਂ ਵੀ ਦੇਖ ਸਕਦੇ ਹੋ, ਕੱਪੜੇ ਲਿਆਂਦੇ ਗਏ ਹਨ ਜੋ ਵਿਆਹ ਦੇ ਵਿੱਚ ਤਿਆਰੀਆਂ ਮੁਕੰਮਲ ਕੀਤੀਆਂ ਨਜ਼ਰ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਕੋਈ ਨਹੀਂ, ਕੋਈ ਨਹੀਂ।
ਭਾਈ, ਥੋੜੀ ਥੋੜੀ ਪਿੱਛੇ।
ਭਾਜੀ, ਬਾਹਰ ਰੱਖੋ, ਬਾਹਰ ਇੱਧਰ। ਹੈਲੋ ਵੀਰੇ, ਕਰ ਨਿਕੋ, ਚਲੋ ਚਲੋ, ਕੌਲ ਖਰਾਬ ਹੁੰਦਾ।
ਲਾਲੇ ਨੂੰ ਆਵਾਜ਼ ਦੇ।
ਕੀ ਕਰਾਣੀ ਮਾਏ ਮੇਰੀਏ, ਮੇਰੀਏ ਨੀ ਮਾਏ ਮੇਰੀਏ, ਦੱਸ ਕੀ ਕਰਾਣੀ ਮਾਏ ਮੇਰੀਏ, ਘਰ ਵਿੱਚ ਜੋਰ ਜਠਾਣੀ ਦਾ।
ਕੰਧ ਨੂੰ ਮੈਂ ਲੇਹ ਲਾਉਨੀ ਆਂ, ਸਾਡੀ ਗਲੀ ਲੰਘ ਮਾਹੀਆ, ਤੇਰੇ ਬੋਦਿਆਂ 'ਚ ਖੇਹ ਪਾਉਨੀ ਆਂ। ਸਾਡੀ ਗਲੀ ਲੰਘ ਮਾਹੀਆ, ਤੇਰੇ ਬੋਦਿਆਂ 'ਚ ਖੇਹ ਪਾਉਨੀ ਆਂ। ਸ਼ਾਵਾ ਰੰਗ ਮਾਹੀਏ ਦਾ, ਸੰਦੂਰ ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ। ਇੱਕ ਮੇਰਾ, ਇੱਕ ਮੇਰਾ ਸਹੁਰਾ ਨੀ ਬੁਰਾ, ਸਹੁਰਾ ਨੀ ਬੁਰਾ, ਜੋ ਡੈਡੀ ਜੀ ਅਖਵਾਵੇ, ਡੈਡੀ ਆਖਿਆ ਨਾ ਜਾਵੇ, ਮੂੰਹੋਂ ਬੁੜਿਆ ਨਿਕਲ ਜਾਵੇ। ਰੰਗ ਮਾਹੀਏ ਦਾ, ਸ਼ਾਵਾ ਰੰਗ ਮਾਹੀਏ ਦਾ,
ਮੱਖਣ ਤੇ ਸੰਦੂਰ ਰੰਗ ਮਾਹੀਏ ਦਾ,
ਸ਼ਾਵਾ ਰੰਗ ਮਾਹੀਏ ਦਾ, ਇੱਕ ਮੇਰੇ
ਸੰਦੂਰ ਰੰਗ ਮਾਹੀਏ ਦਾ।
ਆ ਗਈ ਮੇਰੀ ਸੱਸ, ਕਹਿੰਦੀ ਕੁਕੜੀ ਦਊਂਗੀ ਕੱਸ, ਕੁਲਫੀ ਵਾਲੇ ਨੇ ਬੁਲਾਇਆ, ਕੁਲਫੀ ਵਾਲੇ ਨੇ ਬੁਲਾਇਆ, ਤੇਰਾ ਬੂਹੇ ਅੱਗੇ ਲਾਇਆ, ਤੇਰਾ ਬੂਹੇ ਅੱਗੇ ਲਾਇਆ। ਆ ਗਿਆ ਮੇਰਾ ਸਹੁਰਾ, ਕਹਿੰਦਾ ਪਾ ਲਾ ਉੱਤੇ ਮੋਹਰਾ, ਕੁਲਫੀ ਵਾਲੇ ਨੇ
ਫੋਟੋ ਮਨ ਖਿੱਚ ਦੇ। ਮੈਂ ਹੁਣੀ ਚੇਂਜ ਕਰਾਉਣੀ ਨਾ ਉਹਨੂੰ।
ਭਾਜੀ, ਕੀ ਨਾਮ ਜੀ ਤੁਹਾਡਾ?
ਵੇਖੋ ਵੀਰ ਜੀ, ਪਹਿਲਾਂ ਤੇ ਸਾਡੇ ਨਾਲ ਵੀਰ ਨਾਲ ਬਹੁਤ ਮਾੜੀ ਹੋਈ ਆ, ਸਾਡੇ ਭਰਾ ਨਾਲ। ਅੱਜ ਇਹਦਾ ਸਗਨ ਸੀ ਤੇ ਕੁੜੀ ਵਾਲਿਆਂ ਨੇ ਬਹੁਤ ਹੀ ਜ਼ਿਆਦਾ ਧੱਕਾ ਕੀਤਾ ਇਹ ਮੁੰਡੇ ਨਾਲ, ਸਾਨੂੰ ਮਤਲਬ ਫਰਾਡ ਕੀਤਾ ਵਾ ਇਸ ਬੰਦੇ ਨਾਲ। ਸਾਡੇ ਸਾਰੇ ਰਿਸ਼ਤੇਦਾਰ, ਜਿੰਨੇ ਸਾਡੇ ਭੈਣ ਭਰਾ, ਸਾਡੀਆਂ ਤਿਆਰੀਆਂ, ਅਸੀਂ ਸਭ ਕੁਝ ਕਰਕੇ ਬੈਠੇ ਹਾਂ ਇੱਥੇ ਤੇ ਸਾਨੂੰ ਦਿਨੇ 5 ਵਜੇ ਤੜਕੇ ਫੋਨ ਕਰਕੇ ਕਹਿੰਦੇ ਵੀ ਕੁੜੀ ਹੈ ਨਹੀਂ ਇੱਥੇ।
ਭੱਜ ਗਈ ਹੈ?
ਕੁੜੀ ਕਿਤੇ ਭੱਜ ਗਈ ਹੈ।
ਅੱਛਾ ਜੀ।
ਦੇਖੋ ਜੀ।
ਪਰਿਵਾਰ ਨੇ ਦੱਸਿਆ ਤੁਹਾਨੂੰ ਵੀ ਕੁੜੀ ਨਾਲ ਕੋਈ ਬਾਹਰ ਚੱਕਰ ਹੈ ਜਾਂ ਕੁੜੀ ਨੇ?
ਨਾ ਜੀ, ਕੁਛ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ, ਸਾਡੀ ਗੱਲ ਕੋਈ ਹੁੰਦੀ ਰਹੀ। ਬਸ ਇਹਨਾਂ ਨੋਨ ਨਾਰਮਲ ਤੇ ਮੌਕੇ ਤੇ ਅੱਜ ਤੜਕੇ ਫੋਨ ਕਰਕੇ ਕਹਿ ਤਾ। ਤੁਸੀਂ ਵੇਖ ਸਕਦੇ ਹੋ ਜਿੰਨੀਆਂ ਤਿਆਰੀਆਂ, ਟੈਂਟ ਵਗੈਰਾ, ਸਾਡੇ ਹਲਵਾਈ ਤੱਕ, ਬਾਹਰ ਤੰਦੂਰ ਤੱਕ ਪਏ ਆ ਤੇ ਕਿੱਡੀ ਬਦਨਾਮੀ ਵਾਲੀ ਗੱਲ ਹੈ ਜਦੋਂ ਇੰਨਾ ਪਰਿਵਾਰ ਸਾਡਾ ਇਕੱਠਾ ਹੋਵੇ, ਸ਼ਗਨ ਦਾ ਕੰਮ ਹੋਵੇ ਅੱਜ। ਜੇ ਕੋਈ ਇਹੋ ਜਿਹੀ ਗੱਲ ਹੈਗੀ ਸੀ ਤਾਂ ਸਾਡੇ ਨਾਲ ਪਹਿਲਾਂ ਕਰ ਲੈਂਦੇ। ਅਸੀਂ ਇਹੋ ਇੱਥੋਂ ਤੱਕ
ਖਲੋ ਜਾ ਯਾਰ।
ਸਾਨੂੰ ਨਹੀਂ ਪਤਾ ਜੀ, ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ ਵੀ ਇਹ ਕੋਈ ਇਹੋ ਜਿਹੀ ਗੱਲ ਵੀ ਹੈਗੀ ਆ।
ਕਿੰਨੀ ਦੇਰ ਤੱਕ ਮੰਗਣੀ ਹੋਈ ਸੀ ਇਹਨਾਂ ਦੀ?
ਭਾਜੀ, 6-7 ਮਹੀਨੇ ਹੋ ਗਏ ਜੀ, 7 ਮਹੀਨੇ ਹੋ ਗਏ ਮੁੰਡਾ ਗੱਲ ਕਰਨ ਦਿਆ।
ਅੱਛਾ ਜੀ, ਤੇ ਕੁੜੀ ਵਾਲੇ ਕਿੱਥੋਂ ਦੇ ਆ?
ਕੁੜੀ ਵਾਲੇ ਹੈਗੇ ਬਾਈ ਨਿਊ ਅੰਮ੍ਰਿਤਸਰ, ਆਪਣਾ ਡਰਮ ਵਾਲੀ ਗਲੀ।
ਅੱਛਾ ਜੀ।
ਉੱਥੋਂ ਦੀ ਆ, ਸੁਲਤਾਨਵਿੰਡ ਰੋਡ।
ਤੇ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਕੁੜੀ ਵਾਲਿਆਂ ਨਾਲ?
ਹਾਂਜੀ, ਹੁੰਦੀ ਆ। ਇਹਦਾ ਕਰਦਾ ਰਿਹਾ, ਆਪਣੀ ਸੱਸ ਨਾਲ ਗੱਲ ਕਰਦਾ ਰਿਹਾ। ਉਦੋਂ ਕੋਈ ਗੱਲ ਕਰਦੇ ਤੇ ਸ਼ਾਇਦ ਅਸੀਂ ਕੋਈ ਅੱਜ ਮੌਕੇ ਤੇ ਵੇਖੋ ਤੁਸੀਂ ਆਹ ਕੀ ਕੀਤਾ ਨਾ। ਇਹ ਗੱਲ ਚੰਗੀ ਥੋੜ੍ਹੀ। ਅਸੀਂ ਚੰਗੇ ਉਹਨੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਤੇ ਕਿ ਗਾਂਹ ਕੋਈ ਇਹੋ ਜਿਹੇ ਬੰਦੇ ਨੂੰ ਫਸਾ ਨਾ ਸਕਣ। ਠੀਕ ਹੈ ਜੀ, ਇਹ ਕਦੀ ਵੀ ਇਹੋ ਜਿਹੇ ਕਦੀ ਨਹੀਂ ਕਿਸੇ ਨਾਲ ਕੰਮ ਹੋਣਾ ਚਾਹੀਦਾ ਜੋ ਅੱਜ ਕੰਮ ਹੋਇਆ। ਸਾਰਾ ਸਾਰਾ ਰਹਿੰਦਾ ਸਾਡੀ ਫੈਮਿਲੀ 'ਚ ਬਦਨਾਮੀ ਹੋਈ। ਇੰਨੇ ਸਾਡੀ ਫੈਮਿਲੀ ਆਈ ਇੱਥੇ, ਲੋਕੀ ਵੇਖਣ ਵਿਆਹ ਆਏ ਸੀ ਤੇ ਕੰਮ ਸਾਡੇ ਨਾਲ ਆਹ ਹੁੰਦੇ ਹੁਣ ਇੱਥੇ ਆਣਗੇ। ਤਾਂ ਅਸੀਂ ਇਹੋ ਮੰਗ ਕਰਦੇ ਹਾਂ, ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਨੂੰ ਦਬੋਚਿਆ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਬੰਦਿਆਂ ਤੇ।
ਗਏ ਤੁਸੀਂ ਹੁਣ ਜੀ?
ਥਾਣੇ ਗਏ ਜੀ।
ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕਿੱਥੇ ਰਹਿਣ ਵਾਲੇ, ਕੀ ਅੱਜ ਵਾਕਿਆ ਹੋਇਆ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ। ਮੇਰਾ ਨਾਮ ਵਾਕਿਆ ਇੱਦਾਂ ਹੈ ਕਿ ਮੇਰਾ ਅੱਜ ਵਿਆਹ, ਸਾਰੇ ਰਿਸ਼ਤੇਦਾਰ ਆਏ ਆ ਤੇ
ਕਿੱਥੇ ਤੁਹਾਡੀ ਮੰਗਣੀ?
ਪੈਰ ਤੇ ਜਵਾਬ ਦੇ ਦਿੱਤਾ ਉਹਨਾਂ ਨੇ ਤੇ ਮੇਰਾ ਇਹ ਮੰਗਣੀ ਇੱਥੇ ਡਰਮ ਵਾਲੀ ਗਲੀ ਹੋਈ ਜੀ।
ਕਿੰਨਾ ਚਿਰ ਪਹਿਲੇ ਤੁਹਾਡੀ ਇਹ ਮੰਗਣੀ ਹੋਈ ਹੈ?
8-9 ਮਹੀਨੇ ਹੋ ਗਏ ਜੀ ਹੋਏ ਨੂੰ। ਇਹਨਾਂ ਨੇ ਮੈਨੂੰ ਗੁੰਮਰਾਹ ਕੀਤਾ ਜੀ, ਇਹਨਾਂ ਨੇ ਪਹਿਲਾਂ ਵੀ ਨਹੀਂ ਦੱਸਿਆ ਮੈਨੂੰ। ਹਾਂਜੀ।
ਤੇ ਹੁਣ ਤੁਹਾਨੂੰ ਕਦੋਂ ਪਤਾ ਲੱਗਾ ਤੇ ਕੀ ਉਹਨਾਂ ਜਵਾਬ ਦਿੱਤਾ?
ਉਹਨਾਂ ਨੇ ਜਵਾਬ ਦਿੱਤਾ ਇਹ ਕੁੜੀ ਇੱਦਾਂ ਚਲ ਗਈ ਆ ਘਰੋਂ, ਰਾਤ ਦੇ ਗਏ ਅਤੇ ਦਿਨੇ ਦੱਸਿਆ ਸਾਨੂੰ ਉਹਨਾਂ ਨੇ।
ਹੂੰ।
ਗਏ ਰਾਤ ਦੇ, ਦਿਨੇ ਦੱਸਿਆ ਘਰਦਿਆਂ ਨੇ ਉਹਨਾਂ ਦੇ।
ਤੇ ਕਿਉਂ ਚਲ ਗਈ, ਦੱਸਿਆ ਨਾ?
ਹਾਂਜੀ। ਇੰਨਾ ਨਹੀਂ ਪਤਾ ਭਾਅ ਜੀ, ਦੱਸਿਆ ਨਹੀਂ ਕਿਉਂ।
ਕਿੰਨੀ ਦੇਰ ਤੁਹਾਡੀ ਮੰਗਣੀ ਰਹੀ ਸੀ?
8-9 ਮਹੀਨੇ ਹੋ ਗਏ।
ਤੇ ਉਦੋਂ ਕੋਈ ਗੱਲਬਾਤ ਨਹੀਂ ਹੋਈ ਤੁਹਾਡੇ ਪਰਿਵਾਰ ਦੇ ਨਾਲ?
ਨਹੀਂ, ਗੱਲ ਮੇਰੇ ਨਾਲ ਕਰਦੇ ਰਹੇ ਆ, ਉਹਨਾਂ ਨੇ ਦੱਸਿਆ ਨਹੀਂ ਮੈਨੂੰ ਪੂਰਾ, ਪ੍ਰੋਪਰ ਨਹੀਂ ਦੱਸਿਆ ਮਤਲਬ।
ਕੁੜੀ ਨਾਲ ਵੀ ਗੱਲ ਹੁੰਦੀ ਰਹੀ ਤੁਹਾਡੀ?
ਹਾਂਜੀ।
ਕੋਈ ਗੱਲਬਾਤ ਕੀ ਕਹਿੰਦੀ?
ਨਹੀਂ, ਉਹ ਤਾਂ ਕੁਛ ਨਹੀਂ ਆਂਦੇ, ਗੱਲ ਹੁੰਦੀ ਰਹੀ, ਹੁੰਦੀ ਸੀ ਮੇਰੀ ਗੱਲ ਉੱਦਾਂ ਨਾ, ਮੈਂ ਖੁੱਲ੍ਹ ਕੇ ਗੱਲ ਨਹੀਂ ਕਰਦੇ ਸੀ।
ਵਿਆਹ ਨਾਲ ਰਾਜੀ ਸੀ ਤੁਹਾਡੀ ਕੁੜੀ?
ਹਾਂਜੀ, ਵਿਆਹ ਨਾਲ ਰਾਜੀ ਸੀ ਪਹਿਲੋਂ। ਹਾਂਜੀ।
ਤੇ ਜਿਹੜਾ ਫੋਨ ਆਇਆ ਮੁੰਡੇ ਦਾ, ਉਹ ਕੀ ਮਾਮਲਾ?
ਉਹ ਯੂਪੀ ਤੋਂ ਕਹਿੰਦਾ ਮੈਂ ਬੋਲਦਾ ਹੈਗਾ ਵਾਂ ਅਤੇ ਹਾਂਜੀ, ਮੁੰਡੇ ਦਾ ਨਾਂ ਨਹੀਂ ਪਤਾ, ਕਹਿੰਦਾ ਮੈਂ ਯੂਪੀ ਤੋਂ ਬੋਲਦਾ ਵਾਂ ਅਤੇ ਮੈਨੇ ਕਿਸੇ ਨਾਲ ਗੱਲ, ਫੋਨ ਲਿਆ ਸੀ ਮੇਰਾ ਅਤੇ ਉਹਨੇ ਗੱਲ ਕੀਤੀ ਸੀ ਇੱਦਾਂ ਉਹਨਾਂ ਨਾਲ।
ਹੂੰ। ਹੂੰ।
ਹਾਂਜੀ।
ਕੀ ਕਹਿੰਦਾ ਸੀ?
ਕੀ ਕਹਿੰਦਾ ਉਹ?
ਪਹਿਲਾਂ ਫੋਨ ਆਇਆ, ਕਹਿੰਦਾ ਇਹ ਮਤਲਬ ਤੁਸੀਂ ਰਿਸ਼ਤਾ ਛੱਡ ਦਿਓ, ਇਹ ਪਹਿਲਾਂ ਵੀ ਕੁੜੀ ਮੇਰੇ ਨਾਲ ਮੇਰੀ ਫਰੈਂਡਸ਼ਿਪ ਰਹੀ ਅਤੇ ਤੁਸੀਂ ਰਿਸ਼ਤਾ ਤੋੜ ਦਿਓ, ਇੱਦਾਂ ਆਂਦਾ ਮੁੰਡਾ।
ਹੂੰ। ਹੂੰ। ਹੂੰ।
ਮੁੰਡੇ ਦਾ ਨਾਂ ਨਹੀਂ ਪਤਾ ਜੀ।
ਨਹੀਂ ਉਹਨੇ ਕੋਈ।
ਕੁੜੀ ਦਾ ਕੀ ਨਾਮ ਜਿਹਨਾਂ ਤੁਹਾਡੀ ਮੰਗਣੀ ਹੋਈ ਹੈ?
ਕਿਰਨਦੀਪ ਕੌਰ।
ਅੱਛਾ ਜੀ, ਤੇ ਕੀ ਤਿਆਰੀਆਂ ਕੀਤੀਆਂ ਗਈਆਂ ਤੁਹਾਡੇ ਪਰਿਵਾਰ ਵੱਲੋਂ ਅੱਜ?
ਹਾਂਜੀ। ਤਿਆਰੀਆਂ ਭਾਈ ਸਾਰੀਆਂ ਹੋਈਆਂ ਸੀ, ਹਲਵਾਈ ਵੀ ਲੱਗੇ, ਟੈਂਟ ਲੱਗਾ ਸੀ, ਹਲਵਾਈ ਵੀ ਲੱਗੇ ਸੀ, ਪ੍ਰਾਹੁਣੇ ਆਏ ਸਾਰੇ, ਸਾਰੇ ਪ੍ਰਾਹੁਣੇ ਆਏ ਆ। ਹਾਂਜੀ, ਮੇਰਾ ਨੁਕਸਾਨ ਹੋਇਆ ਜੀ।
ਤੇ ਕਿਰਨ ਦੀ ਮਾਂ ਨਾਲ ਗੱਲ ਹੋਈ ਤੁਹਾਡੀ ਕਦੀ?
ਹਾਂਜੀ, ਉਹਨਾਂ ਨਾਲ ਗੱਲ ਵੀ ਹੁੰਦੀ ਆ।
ਕੀ ਕਹਿੰਦੇ?
ਉਹ ਤਾਂ ਆਂਦੇ ਮਤਲਬ
ਅੱਜ ਕੀ ਹੋਇਆ ਤੁਸੀਂ ਅੱਜ ਕੀ ਕਹਿੰਦੇ ਜੋ ਚਲ ਗਈ ਆ?
ਅੱਜ ਉਹਨਾਂ ਨੇ ਇਹ ਕਿਹਾ ਕੁੜੀ ਘਰੋਂ ਚਲ ਗਈ ਆ ਅਤੇ ਤੁਸੀਂ 2-3 ਦਿਨ ਠਹਿਰ ਕੇ ਆਪਣਾ ਪ੍ਰੋਗਰਾਮ ਕਰ ਲਿਓ, ਇੱਦਾਂ ਆਂਦੇ ਉਹ।
ਤੇ ਜਿਹੜਾ ਅੱਜ ਕੰਮ ਹੋਇਆ ਹੈ, ਤੁਹਾਨੂੰ ਲੱਗਦਾ ਵੀ ਕੁੜੀ ਦਾ ਚੱਕਰ ਸੀ ਉਹ ਮੁੰਡਾ ਯੂਪੀ ਵਾਲੇ ਨਾਲ?
ਨਹੀਂ, ਪਹਿਲੋਂ ਨਹੀਂ ਲੱਗਦਾ, ਇਹਨਾਂ ਨੇ ਬਾਅਦ 'ਚੋਂ ਦੱਸਿਆ ਮੈਨੂੰ।
ਬਾਅਦ ਚ ਦੱਸਿਆ ਅੱਗੋਂ।
ਹਾਂਜੀ।
ਹੂੰ।
ਤੁਹਾਨੂੰ ਮੁੰਡੇ ਦੇ ਆਉਣ ਤੇ ਸ਼ੱਕ ਹੋਇਆ ਹੋਣਾ ਜ਼ਿਆਦਾ।
ਹਾਂਜੀ।
ਕੀ ਮੰਗ ਕੀ ਕਰਦੇ ਹੁਣ?
ਮੰਗ ਇਹੋ ਕਿ ਇਨਸਾਫ ਚਾਹੀਦਾ ਅਤੇ ਸਾਨੂੰ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮਨਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਖਾਪੜਖੇੜੀ।
ਨਾ।
ਕੀ ਲੱਗਦਾ ਤੁਹਾਡਾ ਮੁੰਡੇ ਦੀ ਮੈਰਿਜ ਸੀ ਅੱਜ?
ਦਿਓਰ ਆ।
ਦਿਓਰ ਸੀ। ਤੇ ਕਦੋਂ ਮੰਗਣੀ ਹੋਈ ਸੀ, ਕਿੰਨਾ ਚਿਰ ਮੰਗਣੀ ਰਹੀ ਇਹਨਾਂ ਦੀ?
ਹਾਂਜੀ। 8-9 ਮਹੀਨੇ ਹੋ ਗਏ ਮੰਗਣੀ ਨੂੰ।
ਤੇ ਅੱਜ ਕੀ ਪ੍ਰੋਗਰਾਮ ਸੀ ਤੁਹਾਡਾ?
ਅੱਜ ਸ਼ਗਨ ਸੀ, ਸਾਰੀ ਅਰੇਂਜਮੈਂਟ ਕੀਤੀ ਸੀ, ਸਾਰਾ ਪ੍ਰੋਗਰਾਮ ਕੀਤਾ, ਗੈਸਟ ਆਏ ਹੋਏ ਆ, ਸਾਰਾ ਅਰੇਂਜਮੈਂਟ ਕੀਤਾ ਤੁਹਾਡੇ ਸਾਹਮਣੇ, ਤੇ ਅੱਜ ਪੈਰ ਤੇ ਜਵਾਬ ਦੇ ਗਏ ਆ।
ਹੂੰ। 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 ਕੀ ਕਹਿੰਦੇ ਕੁੜੀ ਵਾਲੇ?
ਕਹਿੰਦੇ ਕੁੜੀ ਵਾਲੇ ਕਹਿੰਦੇ ਭੱਜ ਗਈ ਕੁੜੀ।
ਤੇ ਪਹਿਲਾਂ ਨਹੀਂ ਦੱਸਿਆ ਤੁਹਾਡੇ ਉਹਨਾਂ ਨੇ ਪਰਿਵਾਰ ਨੇ ਤੁਹਾਨੂੰ?
ਵੀ ਨਹੀਂ, ਪਹਿਲਾਂ ਨਹੀਂ ਕੋਈ ਗੱਲ ਨਹੀਂ ਹੋਈ ਸਾਡੇ ਨਾਲ। ਇਹਦੇ ਨਾਲ ਹੁੰਦੀ ਸੀ, ਇਹਦੀ ਵਾਈਫ ਦੀ ਹੁੰਦੀ ਸੀ, ਮਦਰ ਦੀ ਵੀ ਹੁੰਦੀ ਸੀ ਇਹਨਾਂ ਨਾਲ।
ਹੂੰ। ਹੂੰ। ਹੂੰ।
ਹਾਂਜੀ, ਪਰ ਇਹਨੇ ਕੁਝ ਨਹੀਂ ਦੱਸਿਆ, ਉਹਨਾਂ ਨੇ ਇਹਨੂੰ ਓਹਲੇ 'ਚ ਰੱਖਿਆ। ਕੁੜੀ ਵਿਆਹੀ ਵੀ ਹੋਈ ਸੀ ਤੇ ਇਹਨਾਂ ਨੇ ਫਿਰ ਵੀ ਕਿਹਾ ਵਾ ਵੀ ਕੁਆਰੀ ਆ ਕੁੜੀ।
ਅੱਛਾ, ਪਹਿਲਾਂ ਕੁੜੀ ਦੀ ਮੈਰਿਜ ਹੋਈ ਸੀ?
ਹਾਂ, ਕੁੜੀ ਦੀ ਮੈਰਿਜ ਵੀ ਹੋਈ ਆ।
ਅੱਛਾ ਜੀ।
ਹਾਂਜੀ, ਇਹ ਵੀ ਸਾਨੂੰ ਅੱਜ ਹੀ ਪਤਾ ਲੱਗਾ।
ਅੱਛਾ ਜੀ।
ਨਹੀਂ ਪਤਾ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅੱਜ ਹੀ ਪਤਾ ਲੱਗਾ, ਇਹਨਾਂ ਤੋਂ ਹੀ ਲੱਗਾ। ਅੱਜ ਹੀ ਉਹਨਾਂ ਨੇ ਦੱਸਿਆ ਹੋਇਆ ਵੀ ਕੁੜੀ ਦੀ ਮੈਰਿਜ ਹੋਈ ਆ, ਤੇ ਜਿੱਦਣ ਆਪਾਂ ਠਾਕਾ ਲਾਇਆ ਸੀ ਉਦਣ ਕਹਿੰਦੇ ਸੀ ਮੈਰਿਜ ਨਹੀਂ ਹੋਈ, ਵੀ ਕੁਵਾਰੀ ਆ ਕੁੜੀ।
ਕੀ ਲੱਗਦਾ ਕਿ ਧੋਖਾ ਕੀਤਾ ਤੁਹਾਡੇ ਨਾਲ, 420 ਕੀਤੀ?
ਹਾਂਜੀ, ਧੋਖਾ ਕੀਤਾ, ਬਹੁਤ ਵੱਡਾ ਧੋਖਾ ਕੀਤਾ ਇਹਨਾਂ ਨਾਲ ਸਾਡੇ ਨਾਲ।
ਹਾਂਜੀ।
ਕਿਹੜੇ ਕਿਹੜੇ ਓਲੇ ਲੁਕਾ ਕੇ ਰੱਖੇ ਤੁਹਾਡੇ ਤੋਂ ਜੀ?
ਇੱਕ ਫਰੈਂਡਸ਼ਿਪ ਵਾਲਾ ਰੱਖਿਆ ਏ, ਇੱਕ ਮੈਰਿਜ ਵਾਲਾ ਰੱਖਿਆ ਏ, ਇੱਕ ਜਿਹੜਾ ਅੱਜ ਪੈਰ ਤੇ ਜਵਾਬ ਦੇ ਦਿੱਤਾ ਇਹਨਾਂ ਨੇ। ਹਾਂਜੀ।
ਤੇ ਮੁੰਡੇ ਨੂੰ ਕੋਈ ਕਹਿੰਦੇ ਫੋਨ ਫਾਨ ਵੀ ਆਇਆ ਸੀ ਬਾਹਰੋਂ?
ਹਾਂਜੀ, ਮੁੰਡੇ ਨੂੰ ਆਇਆ ਫੋਨ ਕਿਸੇ ਲੜਕੇ ਦਾ ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਵਾ ਵੀ ਤੂੰ ਇਹਦਾ ਖਹਿੜਾ ਛੱਡ ਦੇ, ਇਹ ਮੇਰੀ ਵੀ ਹੈਗੀ ਆ, ਤੂੰ ਇਹਦਾ ਖਹਿੜਾ ਛੱਡ ਦੇ।
ਹੁਣ ਘਰ 'ਚ ਸਾਰੇ ਰਿਸ਼ਤੇ ਪ੍ਰਾਹੁਣੇ ਆਏ ਸੀ?
ਧਮਕੀ ਦਿੱਤੀ ਇਹਨੂੰ ਵੀ ਤੂੰ ਇਹਦਾ ਖਹਿੜਾ ਛੱਡ ਦੇ, ਨਹੀਂ ਤੇ ਆਪਾਂ ਕੁਝ ਵੀ ਕਰ ਸਕਦੇ ਤੈਨੂੰ। ਜੇ ਮਾਂ ਪਿਓ ਦੀ ਸਪੋਰਟ ਹੈਗੀ ਆ ਤੇ ਕੁੜੀ ਇਸ ਤਰ੍ਹਾਂ ਕਰਨੀ ਨਹੀਂ, ਤੇ ਅਲਾਊਡ ਨਹੀਂ ਹੈਗਾ ਕੁੜੀ 9 ਵਜੇ ਤੋਂ ਪਹਿਲਾਂ ਘਰੇ ਨਿਕਲ ਜੇ ਬਾਹਰ। ਆਪ ਰਾਤ ਦੀ ਗਈ ਆ, ਰਾਤ ਦੀ 9 ਵਜੇ ਤੇ ਗਈ ਆ।
ਰਾਤ ਦੀ ਗਈ ਕਿ ਸਵੇਰੇ ਗਈ ਹੈ?
ਆਪਣੀ ਮੰਮੀ ਪਾਪਾ ਨੂੰ ਨਹੀਂ ਪਤਾ ਵੀ ਆਪਣੀ ਬੇਟਾ ਘਰੋਂ ਜਾਂ ਬੇਟੀ ਗਈ ਆ? ਪਤਾ ਹੋਣਾ ਚਾਹੀਦਾ ਨਾ। ਹਾਂ, ਹਾਂਜੀ, ਉਧਰ ਨਹੀਂ ਪਤਾ ਵੀ ਤਿਆਰੀ ਹੋਈ ਆ ਕਿ ਨਹੀਂ ਹੋਈ।
ਤਿਆਰੀਆਂ ਦੋਵੇਂ ਬੰਨੇ ਹੋਈਆਂ ਵਿਆਹ ਦੀਆਂ?
ਦਿਨੇ ਹੀ ਦੱਸਿਆ ਬਸ ਸਾਨੂੰ, ਦਿਨੇ ਇਨਫੋਰਮ ਹੋਇਆ, 5 ਵਜੇ ਆਇਆ ਫੋਨ।
ਤੇ ਤੁਹਾਡੇ ਵੱਲੋਂ ਕੀ ਕੀ ਤਿਆਰੀਆਂ ਕੀਤੀਆਂ ਗਈਆਂ?
ਸਾਡੇ ਲੋ ਸਾਹਿਬ ਇੱਧਰ ਵੇਖੋ, ਅਰੇਂਜਮੈਂਟ ਕੀਤੀ ਆ, ਮਹਿੰਦੀਆਂ ਲਾਈਆਂ ਵਾ, ਸਭ ਕੁਝ, ਗਹਿਣਾ ਗੱਟਾ ਆਪਾਂ ਪਾ ਕੇ ਆਏ ਆ ਉਹਨੂੰ, ਗਹਿਣਾ ਗੱਟਾ ਠਾਕੇ ਤੇ ਵੀ ਪਾ ਕੇ ਆਏ, ਸਭ ਕੁਝ ਅਸੀਂ ਅਰੇਂਜਮੈਂਟ ਕੀਤਾ। ਹਾਂਜੀ।
ਹੋਰ ਕੀ ਸਮਾਨ ਪਾਇਆ ਕੁੜੀ ਨੂੰ ਤੁਸੀਂ?
ਸਕੁੰਤਲਾ ਪਾਈਆਂ ਵਾ, ਟੋਪਸ ਆ। ਹਾਂਜੀ।
ਸਾਰਾ ਸਮਾਨ ਉਹਨਾਂ ਕੋਲ?
ਹਾਂਜੀ।
ਠੀਕ, ਹੁਣ ਕੀ ਮੰਗ ਕਰਦੇ ਜੀ?
ਸਾਨੂੰ ਇਨਸਾਫ ਚਾਹੀਦਾ, ਜਾਂ ਤੇ ਉਹਨਾਂ ਨੂੰ ਕਹੋ ਵੀ ਸਾਨੂੰ ਕੁੜੀ ਵਿਆਹੋ, ਜਿੱਥੋਂ ਮਰਜ਼ੀ ਅਰੇਂਜਮੈਂਟ ਕਰਕੇ ਸਾਨੂੰ ਕੁੜੀ ਦਿਓ, ਅਸੀਂ ਸਵੇਰੇ ਝੁੱਟਣਾ ਉੱਥੇ ਬਰਾਤ ਲੈ ਕੇ, ਜਿੱਥੋਂ ਮਰਜ਼ੀ ਸਾਨੂੰ ਅਰੇਂਜਮੈਂਟ ਕਰਕੇ ਦਿਓ ਕੁੜੀ ਦਾ।
ਕੀ ਲੱਗਦਾ ਕਿ ਇਦਾਂ ਬਦਨਾਮੀ ਹੁੰਦੀ ਪਰਿਵਾਰ ਦੀ?
ਭਾਵੇਂ ਛੋਟੀ, ਹਾਂਜੀ, ਬਦਨਾਮੀ ਹੁੰਦੀ, ਭਾਵੇਂ ਛੋਟੀ ਤੋਰੋ, ਜਿੱਥੋਂ ਮਰਜ਼ੀ ਤੋਰੋ, ਸਾਨੂੰ ਸਵੇਰੇ ਚਾਹੀਦੀ ਕੁੜੀ, ਜਿੱਥੋਂ ਮਰਜ਼ੀ ਚਾਹੀਦੀ, ਅਸੀਂ ਸਵੇਰੇ ਬਰਾਤ ਲੈ ਕੇ ਆ ਜਾਣਾ ਵਾ।
ਠੀਕ।
ਹਾਂਜੀ।
ਸਾਡੇ ਕੋਲ ਦਰਖਾਸਤ,
ਹਾਂਜੀ ਸਰ, ਕੀ ਮਾਮਲਾ ਜੀ ਜਿਹੜੇ ਕੁੜੀ ਵੱਲੋਂ ਵਿਆਹ ਰੱਖਿਆ ਸੀ ਅੱਜ ਕੁੜੀ ਦਾ?
ਸਾਡੇ ਕੋਲ ਹਰਪ੍ਰੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਖਾਪੜਖੇੜੀ ਤੋਂ ਦਰਖਾਸਤ ਆਈ ਆ ਵੀ ਅੱਜ ਵਿਆਹ ਸੀਗਾ ਤੇ ਉਹ ਇਹਨਾਂ ਨੇ ਹੁਣੇ ਦਰਖਾਸਤ ਦਿੱਤੀ ਆ ਵੀ ਕੁੜੀ ਜਿਹੜੀ ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਭੱਜ ਗਈ ਆ ਤੇ ਮੁੰਡੇ ਵਾਲੇ ਪਰਿਵਾਰ ਆਏ ਆ ਤੇ ਉਹ ਹੁਣੇ ਦਰਖਾਸਤ ਆਈ, ਜੋ ਬਣਦੀ ਕਾਰਵਾਈ ਅਸੀਂ ਉਹ ਕੀਤੀ ਜਾਊਗੀ।
ਫਿਲਹਾਲ ਕੁੜੀ ਵਾਲਾ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਉਹਨਾਂ ਨੂੰ ਫੋਨ ਕੀਤਾ ਵਾ, ਉਹ ਕਹਿੰਦੇ ਅਸੀਂ ਆ ਰਹੇ ਆ ਤੇ ਦੋਵਾਂ ਪਰਿਵਾਰਾਂ ਨੂੰ ਪੁੱਛ ਕੇ ਜੋ ਵੀ ਬਣਦੀ ਕਾਰਵਾਈ ਮਿਲੇਗਾ ਜੀ, ਜੋ ਬਣਦੀ ਕਾਰਵਾਈ ਕੀਤੀ ਜਾਊਗੀ।
ਅੱਛਾ ਜੀ। ਇਨਸਾਫ ਮਿਲੇਗਾ ਪਰਿਵਾਰ ਨੂੰ ਜੀ?